ਐਡੀ ਚਾਅ ਚੜਿਆ ਪੇਕੇ ਜਾਣ ਦਾ ਤੁਹਾਨੂੰ, ਇੰਨਾ ਟਾਈਮ ਨਹੀਂ ਲਾਈਦਾ ਨਾ ਪੇਕਿਆਂ। ਪੇਕੇ ਗਏ, ਮਿਲੇ, ਹਾਲ ਚਾਲ ਪੁੱਛਿਆ ਤੇ ਆ ਗਏ।
ਹੂੰ।
ਇਹ ਕੀ ਗੱਲ ਬਣੀ? ਮੰਮੀ ਨੂੰ ਹੁਣ ਪੇਕੇ ਨਹੀਂ ਜਾਣ ਦੇਣਾ, ਜੋ ਮਰਜ਼ੀ ਹੋ ਜੇ। ਸਤਿ ਸ੍ਰੀ ਅਕਾਲ, ਮੇਰਾ ਨਾਮ ਜਿਉਣਾ ਤੇ ਤੁਸੀਂ ਦੇਖ ਰਹੇ ਹੋ ਦਾ HAPPIEST COUPLE. ਕਿਰਨ ਕਹਿੰਦੀ ਮੈਂ ਵੀ ਨਾਲ ਜਾਣਾ ਜਿਉਣਿਆ, ਮੈਂ ਵੀ ਨਾਲ ਜਾਣਾ।
ਹਮ, ਕੌਫੀ ਪੀਣ ਜਾਣਾ ਜਾਣਾ ਕੌਫੀ ਪੀਣ ਜਾਣਾ।
ਤੁਸੀਂ ਇੱਥੇ ਰਹੋ, ਮੈਂ ਜਾ ਰਿਹਾ ਅਗੇਨ ਅੱਜ।
ਹਮ।
ਮੈਨੂੰ ਵੀ ਜਾਣਾ।
ਮੈਨੂੰ ਵੀ ਨਹੀਂ, ਮੈਂ ਵੀ ਜਾਣਾ ਹੈ।
ਮੈਂ ਵੀ ਜਾਣਾ।
ਮੈਂ ਵੀ ਜਾਣਾ ਹੁੰਦਾ ਨਾ।
ਮੈਂ ਵੀ ਜਾਣਾ।
ਤੂੰ ਇੱਥੇ ਰਹਿ, ਅਸੀਂ ਕਿਤੇ ਕੰਮ ਚੱਲੇ ਆ।
ਮੈਨੂੰ ਕੰਮ ਮੈਨੂੰ
ਉਹ ਮੈਂ ਤੇ ਤੇਰੀ ਦਾਦੀ ਕਿਤੇ ਜ਼ਰੂਰੀ ਕੰਮ ਚੱਲੇ ਆ, ਤੂੰ ਇੱਥੇ ਰਹਿ। ਮੈਂ ਤੇ ਮੰਮੀ ਚੱਲੇ ਆ ਜੀ ਬਾਹਰ ਕਿਤੇ ਕੰਮ। ਤੇ ਇਹ ਹੈਗੀਆਂ ਲੇਡੀਜ਼ ਡਿਪਾਰਟਮੈਂਟ ਓਨਲੀ। ਘਰ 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 ਆ। ਲੇਡੀਜ਼ ਦੇ ਨਾਲ ਇੱਕ ਮਰਦ ਘਰ ਰਹੇਗਾ, ਮਰਦ ਟਾਂਗੇ ਵਾਲਾ। ਮੈਂ ਹੂੰ ਮਰਦ ਟਾਂਗੇ ਵਾਲਾ। ਅੱਜ ਇਹ ਸਾਡੇ ਤੋਂ ਹਾਰ ਗਿਆ ਕ੍ਰਿਕਟ ਦੀ ਸੀਰੀਜ਼ ਵਿੱਚ। ਪਰਮ ਥਰਡ ਨੰਬਰ ਤੇ, ਇਹ ਸੈਕਿੰਡ ਆਇਆ ਔਰ ਮੈਂ ਆਇਆ ਫਰਸਟ। ਬੁੱਕ ਕ੍ਰਿਕਟ ਖੇਡੀ ਅਸੀਂ, ਬੁੱਕ ਕ੍ਰਿਕਟ।
ਅਸਲੀ ਕ੍ਰਿਕਟ ਚ ਉਹ ਤੁਹਾਨੂੰ ਹਰਾ ਦਾਂਗਾ।
ਚੱਲ ਸ਼ਾਮੀ ਖੇਡਾਂਗੇ ਅਸਲੀ ਕ੍ਰਿਕਟ।
ਮੇਰੀ ਵੀ ਮੇਰੀ ਵੀ ਮੇਰੀ ਵੀ ਚੌਕੇ ਛੱਕੇ ਲੱਗਣਗੇ।
ਆਏ ਹਾਏ ਹਾਏ,
ਮੇਰੇ ਚੌਂਕੇ ਤੇ ਚੌਂਕੇ, ਫਿਰ ਪੰਜ ਛੇ ਚੌ ਦਸ ਦਸ ਛੇ ਦਸ ਦਸ ਵੀਹ ਦਸ ਵੀਹ ਚੌਂਕੇ ਮਾਰ ਕੇ ਫਿਰ ਮੈਂ ਆਊਟ ਹੁੰਦਾ।
ਚੱਲ ਚੱਲ ਚੱਲ, ਪਹਿਲਾਂ ਕਹਿਣਾ ਸਿੱਖ ਲੈ।
ਸੁਣਿਆ ਸੁਣਿਆ, ਪਿਛਲੇ ਵਾਰ ਛੱਕਾ ਮਾਰਿਆ ਸੀ, ਦਾਦਾ ਦੀਵਾ ਹੀ ਤੋੜਤਾ ਮੈਂ।
ਹੂੰ ਹੂੰ ਓ ਮਾਈ ਗॉड।
ਉਹ ਵਿਚਾਰੇ ਇੰਨੇ ਸਾਲਾਂ ਤੋਂ ਸੰਭਾਲ।
ਚੰਗਾ ਇਬਾਦਤ ਇਬਾਦਤ ਅੱਜ ਨਹਾਈਆਂ ਨਹਾਈਆਂ ਕਰਕੇ, ਮਸਾਜਾਂ ਕਰਾ ਕੇ, ਕੂਕੀਆਂ ਚੜਾ ਕੇ ਸੋ ਰਹੇ ਨੇ। ਕਿਰਨ ਜੀ, ਬਾਏ ਬਾਏ।
ਮੇਰੇ ਵਾਸਤੇ ਇੱਕ ਪਕੌੜਾ ਲੈ ਆਇਓ।
ਇੱਕ ਪਕੌੜਾ?
ਮੈਨੂੰ ਪਕੌੜੇ ਲੈ ਆਇਓ।
ਚੱਲ ਠੀਕ ਹੈ, ਲਿਆਵਾਂਗਾ।
ਸੈਂਟਰ 'ਚ ਕਰ ਰੱਖੀ ਹੈ ਜਾ ਹਾਂ ਸੁਪੀ, ਐਵੇਂ ਕਰ, ਮੋਟਰਸਾਈਕਲ ਤੇ ਜਾ, ਉਹ ਜਸਪਾਲ ਕਹਿੰਦਾ ਮੇਰੇ ਮਸ਼ੀਨ ਚਕਾ ਕਰ ਲੈ ਜਾ।
ਹਾਂਜੀ, ਚਲੀਏ। ਹੂੰ ਹੂੰ ਕਿਹੜੀ ਮਸ਼ੀਨ?
ਉਹ ਸਿਲਾਈ ਕਰਨੀ ਜਿਹੜੀ।
ਹੁਣ ਮੋਟਰਸਾਈਕਲ ਤੇ ਜਾਵਾਂ ਠੰਡੇ 'ਚ?
ਇੱਥੇ ਜਾਣਾ ਹੈ ਤੂੰ, ਇੱਥੇ ਸਕੂਟਰੀ ਏ ਹੁਣ ਤੇਰੇ ਕੋਲ।
ਫੇਰ ਵਧੀਆ ਲੱਗ ਰਿਹਾ ਬਾਹਰ ਆ ਕੇ ਨਾ।
ਠੰਡ ਬੜੀ ਪਰ ਅੱਜ ਬਾਹਰ।
ਠੰਡ ਬਹੁਤ ਹੈ ਅੱਜ। ਲਾਈਟ
ਹੁਣੇ ਲਾਈਟ ਆਈ ਆ। ਅੱਜ ਸਾਡਾ ਰਾਤ ਦਾ ਹੀਟਰ ਵੀ ਬੰਦ ਆ। ਰਜਾਈ ਪਤਲੀ ਲਈ, ਠੰਡ ਲੱਗੀ ਕਿਉਂਕਿ ਹੀਟਰ ਕਰਕੇ ਰਜਾਈ ਦਾ ਪਤਾ ਨਹੀਂ ਲੱਗਦਾ ਸੀ, ਪਰ ਰਾਤੀ ਠੰਡ ਨੂੰ ਫੀਲ ਹੋਈ। ਅੱਜ ਅਸੀਂ ਕੰਬਲ ਕੱਢਿਆ ਮੋਟੇ ਵਾਲਾ, ਉਹ ਲੈ ਗਏ ਆ।
ਸਹੀ ਗੱਲ।
ਇਬਾਦਤ ਸੁੱਤੀ ਅੱਜ ਭੁੱਕੇ, ਉਹਨੂੰ ਸਵੇਰੇ ਸਵੇਰੇ ਨਵਾਤਾ ਮੰਮੀ ਨੇ ਮਾਲਿਸ਼ ਕਰਕੇ।
ਪਰ ਉਹ ਸਹੀ ਕੂਕੀਆਂ ਤੇ ਉਹ ਕੀ ਹੀਟਰ ਚਲਾ ਲਿਆ ਹੁਣ ਤੁਸੀਂ?
ਹੀਟਰ ਚੱਲ ਰਿਹਾ।
ਚਲਾ ਲਓ ਹਨਾ, ਨਿੱਘ ਹੋ ਜਾਏਗਾ ਕਮਰਾ।
ਤੁਸੀਂ ਜਲਦੀ ਜਲਦੀ ਜਾ ਕੇ ਵਾਪਸ ਆ ਗਿਓ।
ਕੁਛ ਮੰਗਾਉਣਾ ਤਾਂ ਦੱਸ ਦਿਓ ਖਾਣ ਖੂਣ ਨੂੰ।
ਸਮਝ ਹੀ ਨਹੀਂ ਆਉਂਦੀ ਕੁਛ, ਕੀ ਖਾਵਾਂ।
ਕੁਛ ਵੀ ਜੋ ਅੱਛਾ ਲੱਗੇ।
ਚਲੋ ਦੇਖ ਲਿਓ ਜੋ ਪੁੱਛ ਲਿਓ।
ਪਕੌੜੇ ਪਕਾੜੇ, ਕੋਈ ਦਹੀਂ ਭੱਲੇ, ਟਿੱਕੀ ਸ਼ਿੱਕੀ।
ਨਹੀਂ, ਏਦਾਂ ਦਾ ਨਾ, ਦੇਖ ਲਿਓ ਤੁਸੀਂ ਆਪਣੇ ਹਿਸਾਬ ਨਾਲ ਜੋ ਵੀ ਹੋਇਆ।
ਚੰਗਾ ਚਲੋ ਮੇਰੀ ਮਾਂ ਮੇਰੇ ਨਾਲ।
ਹੂੰ। ਹਾਂ।
ਤੁਸੀਂ ਮੈਨੂੰ ਲੇਟ ਕਰਾ ਦੇਣਾ ਹੁੰਦਾ। ਤੁਸੀਂ ਆਪ ਨਿਕਲਦੇ ਨਹੀਂ, ਆਪਣੇ ਪੇਕੇ ਇੱਕ ਵਾਰੀ ਵੜ ਜਾਂਦੇ ਹੋ।
ਕੋਈ ਲੇਟ।
ਆਹ ਕਿਵੇਂ ਦੌੜ ਕੇ ਜਾ ਰਹੇ ਨੇ? ਐਡੀ ਚਾਅ ਚੜਿਆ ਪੇਕੇ ਜਾਣ ਦਾ ਤੁਹਾਨੂੰ ਹੈ।
ਆਹੋ।
ਤੁਸੀਂ ਇੱਕ ਵਾਰੀ ਕਹਿੰਦੇ ਪੇਕੇ ਵੜ ਜਾਂਦੇ, ਫਿਰ ਨਿਕਲਦੇ ਨਹੀਂ ਉੱਥੋਂ।
ਉਹ ਨਹੀਂ, ਐਸੀ ਕੋਈ ਗੱਲ ਨਹੀਂ। ਹੁਣ ਇੱਥੋਂ ਨਿਕਲਦੀ ਵੀ ਸੀ, ਇੱਥੋਂ ਵੀ ਤਾਂ ਕਿੰਨਾ ਕੰਮ ਦੇਖ ਰਹੀ ਹਾਂ ਮੈਂ।
ਐਸੀ ਕੋਈ ਗੱਲ। ਫਿਰ ਮੈਂ ਐਡੀਟਿੰਗ ਕਰਨੀ ਹੁੰਦੀ ਸ਼ਾਮ ਨੂੰ, ਤੁਹਾਨੂੰ ਪਤਾ ਹੀ ਹੈ ਮੇਰਾ ਵਲੋਗ ਸ਼ਾਮ ਨੂੰ ਆਉਂਦਾ ਅੱਜ ਕੱਲ੍ਹ।
ਹੂੰ।
ਲੇਟ ਹੋ ਜਾਣਾ ਫਿਰ ਮੈਂ। ਇਹ ਕਿਵੇਂ ਤਰ ਰਹੇ ਵੇਖਿਓ, ਅੰਡਰਟੇਕਰ ਦੀ ਭੈਣ।
ਉਹ ਡੋਲਾ ਤਾਂ ਦਿਖਾਓ ਤੁਹਾਡਾ।
ਜਾ ਪਰਾਂ।
ਚਲੋ ਚਲੋ ਚਲੋ। ਹੁਣ ਇਹ ਕੁੱਤਾ ਭੌਂਕੇਗਾ। ਮੰਮੀ ਆਏ ਨੇ ਆਪਣੇ ਭਰਾ ਦੇ ਘਰੇ। ਆਹਾ ਹਾ, ਇਹ ਕੁੱਤੇ ਨੇ ਭੌਂਕਣਾ। ਵਾਹ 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 ਵਾਹ। ਮੰਮੀ ਆਪਣੇ ਪੇਕੇ ਹੋ ਆਏ, ਮਿਲ ਆਏ ਸਾਰਿਆਂ ਨੂੰ, ਹਨਾ? ਤੇ ਹੁਣ ਮੈਨੂੰ ਕਹਿੰਦੇ ਮੈਨੂੰ ਬਾਜ਼ਾਰ ਲੈ ਚੱਲ। ਮੈਂ ਕਿਹਾ ਮੰਮੀ ਟਾਈਮ ਬਹੁਤ ਜ਼ਿਆਦਾ ਹੋ ਗਿਆ, ਮੈਨੂੰ ਘਰ ਜਾਣ ਦਿਓ। ਨਾ, ਕਹਿੰਦੇ ਲੈ ਕੇ ਚੱਲ ਬਾਜ਼ਾਰ। ਲੈਣਾ ਕੀ ਤੁਸੀਂ?
ਹੂੰ, ਉਹ ਰੀਲਾਂ ਨਹੀਂ ਲੈਣੀਆਂ।
ਕਾਹਦੀਆਂ ਰੀਲਾਂ?
ਉਹ ਸੋਫੇ ਵਾਲਾ, ਸੋਫਾ ਜਿਹੜਾ ਠੀਕ ਕਰ ਰਿਹਾ, ਕੱਪੜਾ ਲੂਜ਼ ਕਵਰ ਨਹੀਂ ਬਣਾ ਰਿਹਾ।
ਹਾਂ, ਸੋਫੇ ਦਾ ਕੱਪੜਾ ਲੈਣਾ, ਰੀਲਾਂ ਵਾਸਤੇ ਮੈਨੂੰ ਬਾਜ਼ਾਰ ਲੈ ਕੇ ਚੱਲ। ਮੈਂ ਕਿਹਾ ਮੈਂ ਵਲੋਗ ਬਣਾਉਣਾ, ਐਡੀਟਿੰਗ ਕਰਨੀ। ਨਾ, ਕਹਿੰਦੇ ਚੱਲ ਨਾਲ। ਦੇਖੋ ਮੇਰੀ ਮੰਮੀ ਲੈ ਕੇ ਨਹੀਂ ਜਾਂਦੇ ਮੈਨੂੰ ਕਿਤੇ ਵੀ, ਮਤਲਬ ਘਰ ਨਹੀਂ ਜਾਣ ਦੇ ਰਹੇ। ਇੰਨਾ ਟਾਈਮ, ਇੰਨਾ ਟਾਈਮ, ਇੰਨਾ ਟਾਈਮ ਨਹੀਂ ਲਾਈਦਾ ਨਾ ਪੇਕਿਆਂ।
ਘਰ ਹੀ ਜਾਣਾ ਹੈ ਜਿਹੜਾ ਕੰਮ।
ਪੇਕੇ ਗਏ, ਮਿਲੇ, ਹਾਲ ਚਾਲ ਪੁੱਛਿਆ ਤੇ ਆ ਗਏ।
ਹੂੰ।
ਇਹ ਕੀ ਗੱਲ ਬਣੀ? ਤੁਸੀਂ ਇੰਨੇ ਬਜ਼ੁਰਗ ਹੋ ਗਏ ਹੋ, ਹਲੇ ਵੀ ਤੁਸੀਂ ਪੇਕੇ ਜਾਂਦੇ ਹੋ।
ਓਕੇ।
ਕੌਣ ਜਾਂਦਾ ਪੇਕੇ?
ਤੇ ਹੋਰ ਕੀ ਲੈ ਕਿਉਂ?
ਕਿਉਂ?
ਮੇਰੇ ਮਾਂ ਬਾਪ ਆਪਣੇ ਭੈਣ ਭਰਾ ਨੇ, ਇਹ ਕੀ ਗੱਲ ਹੋਈ?
ਲੈ ਮੈਂ ਵੀ ਤਾਂ ਆਪਣੇ ਪੇਕੇ ਆ ਕੇ ਬੈਠਾ ਹੋਇਆ ਫਿਰ। ਮੈਂ ਆਪਣੇ ਪੇਕੇ ਆ, ਤੁਸੀਂ ਆਪਣੇ ਪੇਕੇ। ਇਹਨਾਂ ਕੀ ਟਾਈਮ ਲਾਈਦਾ ਹੁੰਦਾ। ਮੈਂ ਸ਼ੂਟ ਕਰਨਾ ਸੀ ਵੈਸੇ ਮੈਂ ਮਾਮਿਆਂ ਦੇ ਕੋਲ, ਪਰ ਗੱਲਾਂ ਬਾਤਾਂ ਸਹੀ ਦੱਸਾਂ, ਗੱਲਬਾਤ 'ਚ ਸ਼ੂਟ ਕਰਨਾ ਹੀ ਭੁੱਲ ਗਿਆ। ਉਹਦੇ ਗੱਲਾਂ ਬੜੀਆਂ ਪੁਰਾਣੀਆਂ ਗੱਲਾਂ ਛਿੜ ਗਈਆਂ ਬਚਪਨ ਦੀਆਂ, ਹਨਾ? ਜਾਂ ਵਧੀਆ ਲੱਗਦੀਆਂ ਨਾ ਪੁਰਾਣੀਆਂ ਗੱਲਾਂ,
ਹੂੰ।
ਕਿ ਨਹੀਂ?
ਬਿਲਕੁਲ।
ਕਈ ਜਣੇ ਕਹਿੰਦੇ ਨੇ ਇਬਾਦਤ ਦੀ ਦਾਦੀ ਬੜੇ ਗੁੱਸੇ ਵਾਲੀ ਏ। ਜੇ ਮੇਰੀ ਮੰਮੀ ਗੁੱਸੇ ਵਾਲੀ ਏ ਨਾ, ਮੈਂ ਕਹਿੰਦਾ ਕਿਸੇ ਦੀ ਮੰਮੀ ਫਿਰ ਸ਼ਰੀਫ ਨਹੀਂ ਹੋਣੀ।
ਹੂੰ।
ਜੇ ਮੇਰੀ ਮੰਮੀ ਨੂੰ ਗੁੱਸਾ ਆਉਂਦਾ, ਫਿਰ ਕਿਸੇ ਦੀ ਮੰਮੀ ਸ਼ਰੀਫ ਨਹੀਂ ਗੀ। ਮੇਰੀ ਵਿਚਾਰੀ ਭੋਲੀ ਜੀ ਮੇਰੀ ਮਾਂ। ਚਲੋ ਜੀ, ਆਪਾਂ ਇੱਕ ਹੁਣ ਰੀਲਾਂ ਲੈਣੀਆਂ ਨੇ, ਹੋਰ ਕੋਈ ਕੁਝ ਲੈਣਾ ਤਾਂ ਮੈਨੂੰ ਦੱਸ ਦਿਓ ਫਟਾਫਟ, ਮੈਂ ਦੁਬਾਰਾ ਗੱਡੀ ਨਹੀਂ ਘੁਮਾਣੀ ਫਿਰ ਮੈਂ ਬਾਜ਼ਾਰ 'ਚ। ਜੋ ਕੁਝ ਲੈਣਾ ਹੁਣੇ ਹੀ ਦੱਸ ਦਿਓ। ਲੋ ਜੀ ਯਾਰ, ਪਰਨਾ ਜੀ ਮੇਰਾ ਬਾਹਲਾ ਹੀ ਹਿੱਲਿਆ ਪਿਆ, ਮੈਨੂੰ ਲੱਗਦਾ ਢਿੱਲਾ ਮੈਂ ਜ਼ਿਆਦਾ ਬੰਨ ਲਿਆ। ਰੀਲ ਲੈ ਲਈ ਆ, ਇੱਕ ਰੀਲ ਲੈਣੀ ਸੀ, ਇੱਕ ਰੀਲ। ਸੋਫੀਆ ਦੇ ਕੱਪੜਾ ਚੜਵਾ ਰਹੇ ਨੇ ਮੰਮੀ ਹੁਣੇ, ਸੋ ਇੱਕ ਰੀਲ ਲੈਣੀ ਸੀ। ਪਰ ਇੱਧਰ ਹੈਗੀ ਕੋਈ ਦੁਕਾਨ ਜਦੋਂ ਪਕੌੜੇ ਮਿਲਦੇ ਨੇ ਬਹੁਤ ਵਧੀਆ, ਤੇ ਇਹਨਾਂ ਦਾ ਪਨੀਰ ਬਹੁਤ ਵਧੀਆ ਹੁੰਦਾ। ਪਤਾ ਨਹੀਂ ਕੀ ਨਾਮ ਹੈ ਇਹਨਾਂ ਦੀ ਦੁਕਾਨ ਤੇ, ਨਾਮ ਨਹੀਂ ਲਿਖਿਆ ਹੋਇਆ। ਪਨੀਰ ਬਹੁਤ ਵਧੀਆ ਹੁੰਦਾ ਨਾ। ਮੰਮੀ ਕਹਿੰਦੇ ਚਲੋ ਪਨੀਰ ਲੈ ਲਈਏ ਤੇ ਨਾਲ ਪਕੌੜੇ ਲੈ ਲਈਏ, ਨਾਲ ਜਾ ਕੇ ਚਾਹ ਨਾਲ ਖਾਵਾਂਗੇ। ਮਾਮੇ ਘਰੇ ਗਏ, ਮਾਮੇ ਰਾਂ ਨੇ ਉਹ ਹੋ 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 ਗਜਰੇਲਾ ਖਵਾਤਾ, ਪਨੀਰ ਦੀ ਸਬਜ਼ੀ ਉੱਥੇ ਖਾ ਲਈ। ਹੁਣ ਮੈਂ ਟਾਈਟ ਹੋਇਆ, ਮੈਂ ਸਾਗ ਖਾ ਲਿਆ। ਹੁਣ ਮੈਂ ਟਾਈਟ, ਮੇਰਾ ਚਾਹ ਪੀਣ ਨੂੰ ਮਨ ਤਾਂ ਹੈ ਨਹੀਂ ਜਮਾ ਵੀ। ਘਰ ਜਾਂਦੇ ਆ, ਬਾਕੀ ਬੱਚੇ ਹੈਗੇ, ਕਿਰਨ ਹੋਣੀ ਹੈਗੇ, ਸਾਰਿਆਂ ਨੇ ਚਾਹ ਚੂਹ ਪੀਣੀ ਹੋਣੀ। ਮੈਂ ਕਿਹਾ ਇੱਥੋਂ ਪਕੌੜੇ ਪਕੌੜੇ ਲੈ ਲਈਏ। ਮੰਮੀ ਉਹ ਖੜੇ, ਉਹ ਬਰਾਊਨ ਕਲਰ ਦੀ ਸ਼ਾਲ ਲੈ ਕੇ, ਇਹ ਦੁਕਾਨ ਤੋਂ ਲੈ ਰਹੇ ਨੇ ਪਕੌੜੇ ਤੇ ਨਾਲ ਪਨੀਰ।
ਆ ਜਾਓ ਜੀ, ਆ ਜਾਓ।
ਆ ਘਿਓ, ਆ ਪਕੌੜੇ, ਪਨੀਰ।
ਆ ਬੈਡ ਲੈ ਲਿਆ ਸਾਰਾ ਸਮਾਨ?
ਹੈ?
ਲੈ ਲਿਆ।
ਹੋਰ।
ਚਲੋ, ਘਰੇ ਤੁਹਾਡੇ ਕੋਈ ਗੈਸਟ ਆਏ ਹੋਏ ਨੇ।
ਕੌਣ ਹੈ?
ਗੜੀ ਤੋਂ ਆਏ ਨੇ।
ਕੌਣ ਕਹਿੰਦੇ?
ਭਾਬੀ ਦਾ ਫੋਨ ਆਇਆ, ਕਹਿੰਦੇ ਜਲਦੀ ਆ ਜਾਓ। ਮੈਂ ਚਲੋ ਫਿਰ।
ਗੜੀ ਤੋਂ ਕੌਣ ਹੈ? ਉਹ ਫੋਨ ਨਹੀਂ ਆਏ ਹੋਣਗੇ ਸੁਰਜੀਤ ਵਾਲੇ।
ਹਾਂ ਹੂੰ ਗਰਮ ਨਾ, ਮੇਰਾ ਮਨ ਆ ਭਰਿਆ ਪਿਆ ਹੈ।
ਤੂੰ ਖਾਣਾ? ਚਲ ਮਰਿਆ ਮੰਮਾ, ਰੋਟੀ ਖਾ ਲਈ ਅੱਜ ਕੇ।
ਚਲੋ ਘਰ ਚਲੀਏ ਪਹਿਲਾਂ। ਹਾਂ, ਰੋਟੀ ਰੱਜ ਰੱਜ ਕੇ ਖਾ ਲਈ, ਘਰ ਚਲੀਏ ਪਹਿਲਾਂ।
ਹੋਰ ਕੀ।
ਲਾ ਲਈ ਆਉਂਦੇ ਆ ਧੀਏ ਆਪਣੇ ਨਾਲ। ਹੂੰ ਸਾਰਾ ਦਿਨ ਆਪਾਂ ਸਾਂਭੀਏ ਤੇ ਆਣ ਕੇ ਤੁਸੀਂ ਲਾ ਲੈਂਦੇ ਹੋ ਬਾਅਦ ਚੋਂ ਆਪਣੇ ਗੱਲ ਨਾਲ।
ਅੱਜ ਹੀ ਆ ਮੈਂ ਦੋ ਕੁ ਦਿਨ ਤੋਂ ਹੀ ਬਾਹਰ ਜਾ ਰਿਹਾ।
ਹੂੰ ਰੋਜ਼ ਕੋਈ ਨਾ ਕੋਈ ਕੋਈ ਨਾ ਕੋਈ ਕੰਮ ਲਈ ਬਾਹਰ ਜਾਂਦੇ ਜਾਂਦੇ ਹੋ ਤੁਸੀਂ।
ਕੱਲ ਤੁਹਾਨੂੰ ਲੈ ਜਾਣਾ ਵੀ।
ਹੂੰ
ਹੂੰ।
ਚਲੀਏ ਚੋਨੇ, ਕੱਲ ਚਲੀਏ ਆਪਾਂ ਘੁੰਮੇ ਕਰਨ। ਹਾਂ ਬੀਬੀ।
ਉਹਨੂੰ ਚੋਰ ਲੱਗਾ ਪਿਆ।
ਸਾਨੂੰ ਕਰੇ
ਹਾਂ, ਮੰਮਾ ਮੰਮਾ ਕੇ ਮੰਮਾ ਵਲੋਗ ਨਹੀਂ ਬਣਾਉਣਾ ਸੀ, ਤੁਸੀਂ ਕਿਉਂ ਬਣਾਉਣ ਲੱਗੇ ਵਲੋਗ?
ਹਾਂ
ਤੁਹਾਨੂੰ ਪਤਾ ਹੀ ਮੈਂ ਪਾਪਾ ਨਾਲ ਚਿੱਲ ਕਰ ਰਹੀ ਹਾਂ।
ਆ ਚਿਲ ਕਰ ਰਹੀ ਹਾਏ ਹਾਏ ਹਾਏ,
ਹਾਂ। ਹਮ, ਓਏ ਹੋਏ, ਟੱਕਰਾਂ ਮਾਰਦੀ ਹਾਂ।
ਸਿਰ ਕਿੰਨਾ ਲਾਉਂਦੀ ਹੈ ਨਾ।
ਹਮ, ਚਲੋ।
ਫਿਰ ਸਾਂਭਣ ਜੋਗੀ ਹੈ।
ਸੌ ਜਾਊਗੀ ਇਦਾਂ ਸਵਾ ਉਹਨੇ ਸੌ ਜਾਣਾ ਫਿਰ।
ਹਮ, ਇਹਨੇ ਇਹ ਇਹ ਢਕਾਰ ਮੇਰੇ ਤੋਂ ਹੀ ਲੈਂਦੀ ਹੈ, ਆਪਣੀ ਮੰਮੀ ਤੋਂ ਨਹੀਂ ਲੈਂਦੀ।
ਹੂੰ ਆਹੋ।
ਇਹ ਗੱਲ ਸੱਚੀ ਹੈ ਭਾਬੀ, ਰਾਤ ਨੂੰ ਵੀ ਇਹਨੇ ਦੁੱਧ ਪੀਣਾ ਨਾ, ਢਕਾਰ ਇਹਨੇ ਮੇਰੇ ਤੋਂ ਹੀ ਲੈਣਾ।
ਹੂੰ।
ਮੰਮੀ ਕੋਲ ਹੂੰ ਹੂੰ ਕਰੀ ਜਾਏਗੀ ਆਪਣੀ ਮੰਮੀ ਦੀ ਗੋਦੀ 'ਚ, ਸਿਰਫ ਮੰਮੀ ਕੋਲ ਜਾਣਾ, ਦੁੱਧ ਪੀਣ ਜਾਣਾ। ਉਸ ਤੋਂ ਬਾਅਦ ਇਹ ਮੇਰੇ ਕੋਲ ਆ ਜਾਣਾ, ਮੇਰੀ ਛਾਤੀ ਨਾਲ ਲੱਗ ਕੇ ਮੈਂ ਇਹਨੂੰ ਐਵੇਂ ਕਰਦਾ ਰਹਿਣਾ ਹੈ ਨਾ, ਐਵੇਂ ਉੱਪਰ ਨੂੰ ਕਰੀ ਜਾਣਾ, ਉੱਪਰ ਨੂੰ ਕਰੀ ਜਾਣਾ।
ਹੂੰ ਹੂੰ
ਫਿਰ ਇਹ ਢਕਾਰ ਮਾਰਨਾ, ਫਿਰ ਮੈਂ ਛਾਤੀ ਨਾਲ ਲੱਗ ਕੇ ਸੁੱਤੀ ਰਹਿਣਾ, ਫਿਰ ਇਹਨੂੰ ਆਰਾਮ ਨਾਲ ਮੈਂ ਇੱਥੇ ਸਵਾਨਾ।
ਸੋ ਜਾਂਦੀ ਫਿਰ।
ਹਾਂ, ਇਹਨੇ ਡਾਈਪਰ ਵੀ ਮੇਰੇ ਤੋਂ ਬੜੇ ਕੰਫਰਟੇਬਲੀ ਬਦਲਵਾਣਾ, ਹੋਰਾਂ ਤੋਂ ਕਿਸੇ ਕੋਈ ਹੋਰ ਬਦਲਦਾ ਨਾ, ਥੋੜਾ ਜਿਹਾ ਤੜਪੜ ਕਰਦੀ ਏ।
ਹੂੰ ਹੂੰ
ਚੀਕਾਂ ਮਾਰਦੀ ਹੈ।
ਹੂੰ
ਹਾਂ, ਮੇਰੇ ਕੋਲ ਐ ਕੰਫਰਟੇਬਲੀ ਡਾਈਪਰ ਡੂਪਰ ਬਦਲਵਾ ਲੈਂਦੀ ਏ।
ਤੈਨੂੰ ਸਮੈਲ ਕਿੰਨੀ ਚੜਦੀ ਏ
ਹੂੰ
ਕਿਹਨੂੰ? ਹਾਂ, ਇਹਨੂੰ ਆਪਣੀ ਪੋਟੀ ਦੀ ਸਮੈਲ ਚੜਦੀ ਏ, ਉਹ ਬੱਕ ਲੈਂਦੀ ਏ ਵੀ ਇੰਨੀ।
ਆਪਣੀ ਪੋਟੀ ਦੀ। ਕਰਦੀ ਏ।
ਵੈਸੇ ਚੰਗੀ ਗੱਲ ਏ ਬੱਚੇ ਨੂੰ ਵੀ ਆਪਣੀ ਪੋਟੀ, ਇਰੀਟੇਟ ਹੋ ਰਿਹਾ ਆਪਣੀ ਪੋਟੀ ਤੋਂ, ਵੀ ਛੇਤੀ
ਹਾਂ।
ਹੂੰ
ਛੇਤੀ ਬਦਲ ਦੋ, ਹੈਨਾ?
ਹਾਂ।
ਜਿ ਜਿੰਨੀ ਛੇਤੀ ਬਦਲੇਗੀ ਉਨੀ ਜਲਦੀ ਫਿਰ ਰਿਲੈਕਸ ਹੋ ਜਾਂਦੀ ਏ।
ਹੂੰ।
ਇਹ ਤਾਂ ਜਦੋਂ ਵੀ ਇਹਨੇ ਪੋਟੀ ਕੀਤੀ ਹੁੰਦੀ, ਭਾਵੇਂ ਥੋੜੀ ਜਿਹੀ ਕਰ ਦਵਾਂ, ਚੇਂਜ ਕਰ ਦੇਣਾ।
ਮੈਂ ਹੁਣੇ ਨੈਪੀ ਚੇਂਜ ਕੀਤਾ ਥੋੜੇ ਚਿਰ ਪਹਿਲਾਂ।
ਹਾਂ ਹਾਂ, ਕੀ ਗੱਲ, ਗੋਦੀ ਚ ਜਾਣਾ ਹੁਣ? ਪਾਪਾ ਜੀ, ਓਏ ਪਲੇਇੰਗ ਟਾਈਮ ਪਾਪਾ ਨਾਲ।
ਪਾਪਾ ਨਾਲ ਖੇਡ ਰਹੀ ਆ ਆਪਣੇ।
ਹਾਂਜੀ।
ਇਬਾਦਤ।
ਕੋਈ ਨਹੀਂ ਖੇਡਦਾ ਮੇਰੇ ਬੇਬੀ ਨਾਲ।
ਕਮੀ ਜੀ ਛੋਨਾ ਮਿੱਠਾ ਬੇਬੀ।
ਮੈਂ ਹੈਗੀ।
ਕੋਈ ਨਹੀਂ ਖੇਡਦਾ ਮੇਰੇ ਬੇਬੀ ਨਾਲ, ਪਹਿਲੇ ਪਾਪਾ ਖੇਡਦੇ ਨੇ ਆ ਕੇ। ਓਏ ਓਏ ਓਏ, ਗੁਗਲੂ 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 ਗੁਗਲੂ।
ਓਏ, ਸਬਸਕ੍ਰਾਈਬਰ ਸਾਡੇ ਕਹਿੰਦੇ ਨੇ ਕਿ ਤੁਸੀਂ ਨਾ ਸੌਕਸ ਨਹੀਂ ਪਾਈਆਂ, ਅੰਦਰ ਨਾ ਹੀ ਉਹ ਹੀਟ ਚੱਲ ਰਹੀ ਹੁੰਦੀ ਆ ਤੇ ਇਸ ਕਰਕੇ ਫਿਰ।
ਸਹੀ ਗੱਲ, ਇਸ ਟਾਈਮ ਜਿਵੇਂ ਹੱਥ ਪੈਰਾਂ ਨੂੰ ਹੱਥ ਲਾਵਾਂ ਤੇ ਪੈਰ ਗਰਮ ਨੇ, ਔਰ ਤੁਸੀਂ thank you concern ਦਿਖਾਉਂਦੇ ਹੋ, ਬਟ ਜੇ ਹੁਣ ਮੈਂ ਇਹਨੂੰ ਜ਼ਿਆਦਾ ਲਪੇਟ ਦਾਂਗਾ, ਵਿਚਾਰੀ ਫਿਰ ਇਰੀਟੇਟ ਹੁੰਦੀ ਹੈ।
ਹੂੰ ਹਾਂ, ਇਰੀਟੇਟ ਹੁੰਦੀ ਹੈ ਇਹ।
ਆ ਰੂਮ ਦੇ ਵਿੱਚ ਹੀਟ ਚੱਲ ਰਹੀ, ਪੂਰਾ ਗਰ- ਕਮਰਾ ਗਰਮ ਯਾਰ ਕੋ ਮੈਂ ਵੀ ਟੀ-ਸ਼ਰਟ 'ਚ ਹੀ ਬੈਠਾ, ਤੇ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਜੇ ਮੈਂ ਲੋਅਰ ਇਹਦੇ ਚ ਨਾਰਮਲ ਵੀ ਬਿਠਾਇਆ ਹੋਇਆ ਤਾਂ ਕੋਈ ਐਸੀ ਟੈਨਸ਼ਨ ਨਹੀਂ।
ਹੂੰ
ਹਾਂ, ਜਦੋਂ ਅਸੀਂ ਬਾਹਰ ਜਾਂਦੇ ਹਾਂ ਰੂਮ ਤੋਂ, ਤਾਂ ਵੈਸੇ ਤਾਂ ਜਾਂਦੀ ਨਹੀਂ ਇਹ, ਬਹੁਤ ਰੇਅਰ ਜਾਂਦੀ ਹੈ, ਉਦੋਂ ਲਪੇਟ ਕੇ ਸੋਕਸ ਸੁਕਸ ਪਾ ਕੇ ਜਾਂਦੀ ਆਹ।
ਚੰਗੀ ਤਰ੍ਹਾਂ ਵਲੇਟ ਲੈਨੇ ਉਹਨੂੰ ਆਪਾਂ।
ਦੋਨੋਂ ਸੋਕਸ ਇਹਦੀ ਨਾਲ ਹੀ ਪਈਆਂ ਨੇ, ਜਦੋਂ ਪਵਾਉਣਾ ਅਸੀਂ ਪਵਾ ਦਿੰਦੇ ਹੁੰਦੇ ਹਾਂ।
ਹਾਂ, ਤੇ ਇਹ ਹੁਣ ਆਪਾਂ ਇਹਨੂੰ ਇਹਦੇ ਤੇ ਕੰਬਲ ਕੁੰਬਲ ਨਹੀਂ ਦਿੱਤਾ ਕਿਉਂਕਿ ਇਹ ਹੁਣ ਇਹ ਖੇਡੀ ਟਾਈਮ ਚੱਲ ਰਿਹਾ ਇਹਦਾ।
ਇਹ ਉਹਨਾਂ ਨੂੰ ਖੇਡਣ ਦਾ ਟਾਈਮ ਹੈ ਤਾਂ।
ਦਸ ਕੁ ਮਿੰਟ ਇਹਨੇ ਇਦਾਂ ਖੇਡਣਾ ਵਾ।
ਹਾਂ, ਖੇਡਣਾ ਵੀ ਜ਼ਰੂਰੀ ਹੈ, ਅਕਸ- ਅੱਖ- ਅੱਖਾਂ ਦੀ, ਕੰਨਾਂ ਦੀ ਇਹਦੀ ਪ੍ਰੋਪਰ ਐਕਸਰਸਾਈਜ਼ ਹੁੰਦੀ ਹੈ।
ਹੂੰ ਹੂੰ ਹੂੰ
ਓਏ ਮੇਰਾ ਸੋਨਾ, ਓਏ ਸੋਨਾ, ਉਹ ਪਾਪਾ ਨਾਲ ਖੇਡਦਾ ਸੀ।
ਗੁਗਲੇ ਮੁਗਲੇ
ਹਾਂਜੀ, ਪਾਪਾ ਕੋਲ ਆ ਕੇ ਤੇ ਖੁਸ਼ ਹੋ ਜਾਂਦੀ ਹੈ ਆਪਣੇ ਕਿ ਪਾਪਾ ਸਵੇਰ ਦੇ ਆਏ ਨਹੀਂ ਸੀ ਅੱਜ, ਪਾਪਾ ਨੂੰ ਮਿਸ ਕੀਤਾ ਸੀ ਮੇਰੇ ਪੁੱਤ ਨੇ।
ਹਾਂ।
ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ, ਮੇਰਾ ਸੋਨਾ, ਓਏ ਮੇਰੇ ਸੋਨਾ,
ਹੂੰ
ਤੇਰੇ ਕਦਮਾਂ 'ਚ ਸਾਰੀ ਦੁਨੀਆ ਵਿਛਾ ਦਾਂ ਮੇਰੀ ਜਾਨ।
ਹੂੰ ਪਾਪਾ ਦੀ ਤਾਂ ਲਾਡਲੀ ਧੀ ਹੈ ਇਹ।
ਸਹੀ ਗੱਲ ਹੈ।
ਬਹੁਤ ਜ਼ਿਆਦਾ।
ਗੁਗਲਿਆ
ਸੀਰੀਅਸਲੀ ਪਾਪ ਮੇਰੇ ਨਾਲੋਂ ਵੀ ਜ਼ਿਆਦਾ ਪਿਆਰ ਸ਼ਿੱਪੀ ਕਰਦੇ ਨੇ। ਅੱਜ ਆਪਾਂ ਇਹਦਾ ਸਵੇਰੇ ਸਲੀਪਿੰਗ ਬੈਗ ਕੱਢਿਆ, ਇਹਨੂੰ ਸਵੇਰੇ ਨਵਾਇਆ ਸੀ ਅੱਜ ਆਪਾਂ, ਤੇ ਨਵਾ ਕੇ ਇਹਦੇ ਵਿੱਚ ਇਹਨੂੰ ਪੈਕ ਕਰਤਾ ਸੀ ਸਵੇਰ ਦੇ ਟਾਈਮ ਆਪਾਂ, ਤੇ ਬੜੀ ਨਿੱਘੀ ਸੁੱਤੀ ਰਹੀ ਇਹਦੇ ਵਿੱਚ, ਕਿੰਨਾ ਚਿਰ ਨਿੱਘ ਲੈਂਦੀ ਰਹੀ, ਸੁੱਤੀ ਰਹੀ। ਅੱਜ ਹੀ ਕੱਢਿਆ ਇਹ ਵੈਸੇ, ਇੱਕ ਹੋਰ ਆਪਾਂ ਪਿੰਡ ਇੱਕੋ ਹੀ ਲੈ ਕੇ ਆਏ ਆ। ਤੇ ਫਿਰ ਬਾਅਦ 'ਚ ਸ਼ਿੱਪੀ ਨੇ ਬਾਜ਼ਾਰ ਚਲ ਗਈ, ਉਦੋਂ ਵੀ ਸੁੱਤੀ ਰਹੀ। ਇਹਨੂੰ ਫਿਰ ਇਹ ਦੁੱਧ ਪੀਣ ਵਾਸਤੇ ਉੱਠੀ ਨਹੀਂ ਸ਼ਿੱਪੀ, ਇਹ ਦੁੱਧ ਪੀਣ ਵਾਸਤੇ ਨਹੀਂ ਉੱਠੀ ਆਪ, ਮਤਲਬ ਤਿੰਨ ਵੱਜ ਗਏ ਸੀ। ਤੇ ਫਿਰ ਮੈਂ ਨਾ ਇਹਦਾ ਨੈਪੀ ਬਦਲਿਆ, ਫਿਰ ਜਦੋਂ ਨੈਪੀ ਚੇਂਜ ਕਰਦਾ ਫਿਰ ਇਹ ਚੰਗੀ ਤਰ੍ਹਾਂ ਉੱਠ ਜਾਂਦੀ ਹੈ ਨਾ। ਫਿਰ ਉਹਨੂੰ ਬਾਅਦ ਵਿੱਚ ਮੈਂ ਦੁੱਧ ਪਿਲਾਇਆ ਤੇ ਉਸ ਤੋਂ ਬਾਅਦ ਫਿਰ ਥੋੜੇ ਚਿਰ ਬਾਅਦ ਆਪਣੇ ਆਪ ਹੀ ਉੱਠਣਾ ਸ਼ੁਰੂ ਹੋ ਗਈ ਸੀ ਫਿਰ।
ਹੂੰ ਹੂੰ ਹੂੰ
ਹੂੰ ਤੇ ਅੱਜ ਸਵੇਰੇ ਜਿੱਦਾਂ ਨਵਾ ਨਵਾਇਆ ਨੂੰ ਹੋਇਆ ਤੇ ਇਹਦੇ ਫੇਸ ਤੇ ਨਾ ਉਹ ਲਾ ਰਹੇ ਸੀ, ਨਹੀਂ ਬੋਡੀ ਲੋਸ਼ਨ ਲਾ ਰਹੇ ਸੀ ਅੱਜ ਇਹਦੇ ਸਵੇਰੇ। ਤੇ ਮੈਂ ਨਾ ਉਹ ਜਿਹੜੀ ਪੰਪ ਵਾਲੀ ਹੁੰਦੀ ਨਾ, ਜਿਵੇਂ ਪੰਪ ਜੇ ਕਰੀਦੀ ਉਦਾਂ ਮੈਂ ਕਰ ਰਹੀ, ਛਿੱਪੀ ਕਹਿੰਦੇ ਮੇਰੇ ਹੱਥ ਤੇ ਪਾ, ਉਹ ਮੇਰੇ ਕੋਲ ਨਾ ਪੰਪ ਜ਼ਿਆਦਾ ਵੱਜ ਗਿਆ ਤੇ ਉਹ ਇਹਦੇ ਫੇਸ ਤੇ ਇਹਦਾ ਨੋਜੀ ਵਾਲੇ ਏਰੀਏ ਤੇ ਥੋੜੀ ਜਿਹੀ ਡੁੱਲ ਗਈ ਤੇ ਸ਼ਿੱਪੀ ਮੈਨੂੰ ਉਸੇ ਵੇਲੇ ਬੋਲਣ ਲੱਗ ਗਏ, ਲੜਨ ਲੱਗ ਗਏ ਮੇਰੇ ਨਾਲ।
ਚਲੋ ਠੀਕ ਹੈ, ਮੇਰੀ ਕੁੜੀ ਦੇ ਮੂੰਹ ਦੇ ਉੱਪਰ ਤੁਸੀਂ ਲੋਸ਼ਨ ਡੋਲਤਾ ਤੇ ਲੜਨਾ ਨਹੀਂ?
ਉਹ ਤਾਂ ਗਲਤੀ ਨਾਲ ਹੋ ਗਿਆ ਸੀ ਨਾ।
ਤੇ ਫਿਰ ਗਲਤੀ ਕਿਉਂ? ਮੇਰੀ ਗਲਤੀ ਨਾਲ ਵੀ ਕੁਝ ਨਹੀਂ ਹੋਣਾ ਚਾਹੀਦਾ ਮੇਰੀ ਧੀ ਨੂੰ।
ਹੂੰ, ਚੰਗਾ।
ਨਾ ਨਾ ਨਾ, ਮੇਰੇ ਪੁੱਤ ਦੇ ਉੱਪਰ ਕੁਝ ਨਹੀਂ ਡੋਲਣਾ।
ਮਾਮੂ ਨੇ ਦਿੱਤਾ ਸੀ।
ਕੀ ਹੋਇਆ? ਮਾਮੂ ਨੇ ਦਿੱਤਾ ਸੀ? ਕੀ ਹੋਇਆ ਮਾਮੂ ਨੇ?
ਪਿਆਨੋ ਚੱਲ ਪਿਆ ਹੈਗਾ, ਉਸ ਤੇ ਬੈਟਰੀਆਂ ਪਾਈਆਂ ਨੇ ਹੈਗੀਆਂ ਨੇ।
ਓਏ, ਮੈਂ ਮੈਂ ਕਿਹਾ ਇਹ ਕ- ਕੰਨ ਦੇ ਵਿੱਚ ਕੀ ਕਹਿ ਰਿਹਾ ਸੀ, ਕੀ ਕਹਿ ਰਿਹਾ ਸੀ ਇਹਦੇ ਕੰਨ 'ਚ?
ਮਤਲਬ ਮੈਂ ਦੱਸ ਰਹੀ ਜਿਵੇਂ ਕੁਝ ਹੋ ਗਿਆ।
ਫਿਰ ਮਾਮੂ ਨੇ ਇੱਕ ਪਿਆਨੋ ਭੇਜਿਆ ਸੀਗਾ,
ਆਏ,
ਪੰਜ ਪੰਜ ਛੇ ਸਾਲ ਪੁਰਾਣਾ ਹੋ ਗਿਆ, ਮੈਨੂੰ ਲੱਗਿਆ ਖਰਾਬ ਹੋ ਗਿਆ, ਸੈੱਲ ਪਾਏ ਹੈਗੇ ਨੇ ਆਪਣੀ ਗੱਡੀ ਤੇ ਚੱਲ ਪਿਆ ਹੈਗਾ।
ਚਲੋ ਉਰੇ ਆ, ਉਰੇ ਆ, ਉਰੇ ਆ।
ਆਏ ਹਾਏ
ਆ ਵੇਖਿਓ ਦੋਸਤੋ, ਇਹਦੀ ਇਧਰਲੀ ਸਾਈਡ ਤੋਂ ਇੱਥੋਂ ਗੱਲ ਸੁੱਜੀ ਪਈ ਹੈ।
ਜੀ,
ਇਹ ਬਹੁਤ ਟੌਫੀਆਂ ਚਾਕਲੇਟਾਂ ਖਾਧੀਆਂ ਨੇ, ਦੰਦ ਖਰਾਬ ਕੀਤੇ ਹੋਏ ਆਪਣੇ। ਫਿਰ ਤੁਸੀਂ ਕਈ ਕਹਿ ਜਾਣੀ ਕਹਿ ਦਿੰਦੇ ਬੱਚੇ ਦੇ ਉੱਤੇ ਇੰਨਾ ਪ੍ਰੈਸ਼ਰ ਨਾ ਪਾਇਆ ਕਰੋ, ਇਹ ਪ੍ਰੈਸ਼ਰ ਪਾਉਣਾ ਪੈਂਦਾ ਕਿਉਂਕਿ ਇਹ ਹਟਦਾ ਨਹੀਂ ਆ।
ਇਹ ਇਹ ਸਾਡੇ ਵਾਲਾ ਪ੍ਰੈਸ਼ਰ ਤੋਂ ਬਗੈਰ ਨਹੀਂ ਚੱਲਦਾ। ਇਹ ਇਹ ਬਿਨਾ ਪ੍ਰੈਸ਼ਰ ਤੋਂ ਚੱਲ ਹੀ ਨਹੀਂ ਸਕਦਾ।
ਹਾਂ,
ਹੁਣ ਇਹਨੇ ਚਾਕਲੇਟਾਂ ਖਾ ਖਾ, ਰਾਤ ਵੀ ਇਹਨੇ ਚਾਕਲੇਟ ਮੰਗਾਈ ਏ, ਪਾਪਾ ਨੂੰ ਕਹਿੰਦਾ ਵੱਡੀ ਚੋਕਲੇਟ ਲੈ ਕੇ ਆਇਓ। ਮੈਂ ਇਹਨੂੰ ਕਿਹਾ, ਮੈਂ ਕਿਹਾ ਹੁਣੇ ਫੋਨ ਕਰਕੇ ਕੈਨਸਲ ਕਰਾ ਚੋਕਲੇਟ।
ਹੂੰ
ਇਹ ਤਾਂ ਸ਼ੁਕਰ ਹੈ ਚੋਕਲੇਟ ਨਹੀਂ ਖਾਧੀ ਇਹਨੇ ਰਾਤੀ, ਨਹੀਂ ਤਾਂ ਜਿਵੇਂ ਸਵੇਰੇ ਉੱਠ ਕੇ ਰੋਇਆ ਨਾ ਵੀ ਮੇਰਾ ਦੰਦ ਦੁਖ ਰਿਹਾ ਸੀ, ਸਾਰਿਆਂ ਨੇ ਕਹਿਣਾ ਸੀ ਤੂੰ ਚੋਕਲੇਟ ਖਾਧੀ ਤਾਂ ਤੇਰਾ ਦੰਦ ਦੁਖਦਾ ਹੈ।
ਤੇ ਤੁਸੀਂ ਮੰਨਣਾ ਨਹੀਂ, ਅੱਜ ਸਵੇਰੇ ਇਹਨੇ ਰੋਟੀ ਨਹੀਂ ਖਾਧੀ ਤੇ ਮੈਂ ਕਿਹਾ ਤੂੰ ਰੋਟੀ ਕਿਉਂ ਨਹੀਂ ਖਾਧੀ? ਕਹਿੰਦਾ ਮੈਂ ਮਾੜਾ ਜਿਹਾ ਦਲੀਆ ਖਾ ਲਿਆ ਸੀ ਸ਼ਿੱਪੀ। ਫਿਰ ਉਸ ਤੋਂ ਬਾਅਦ ਕੋਲੀ ਦੇ ਵਿੱਚ ਬਿਸਕੁਟ ਪਾ ਕੇ ਖਾਣ ਡਿਆ ਸੀ, ਇਹਨੂੰ ਭੁੱਖ ਲੱਗੀ ਸੀ ਫਿਰ।
ਫਿਰ ਉਸ ਤੋਂ ਬਾਅਦ ਮੈਂ ਖਾਈ ਵੀ ਹੈਗੀ ਆ, ਮੰਮਾ ਨੇ ਖਵਾਈ ਸੀਗੀ ਮੈਨੂੰ ਰੋਟੀ।
ਤੇ ਮੰਮਾ ਨੂੰ ਜਦੋਂ ਤੇ ਮੰਮਾ ਨੇ ਅੱਜ ਭੁਰਜੀ ਬਣਾਈ ਸੀ ਨਾ ਉਹਦੀ, ਕੀ ਕਹਿੰਦੇ ਇਹਨੂੰ,
ਪੁਰਜੀ।
ਕਾਹਦੀ ਕੋਈ?
ਮੇਥੀ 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 ਬਣਾਈ, ਹਾਂ ਮੇਥੀ ਵਾਲੀ ਭੁਰਜੀ ਬਣਾਈ ਸੀ ਤੇ ਕਹਿੰਦੇ ਮੈਨੂੰ ਆਲੂ ਕੱਢ ਕੱਢ ਕੇ ਉਹਦੇ ਨਾਲ ਦਿਓ ਤੇ ਕਿਤੇ ਸਬਜ਼ੀ ਆ ਨਾ ਜਾਏ ਮੇਥੀ ਵਿੱਚ।
ਅੱਛਾ, ਮੇਥੀ ਬਣਾਈ ਏ। ਹਾਂ, ਅੱਛਾ।
ਐਡਾ ਤੇਜ਼ ਆ ਇਹ, ਇਹ ਪਹਿਲਵਾਨ ਬਣੂਗਾ।
ਰੁਕ ਜਾ, ਮੈਂ ਆਪਣਾ ਪਿਆਨੋ ਬਾਹਰ ਕਰ ਚਲਾਈ ਆਵਾਂ।
ਚਲੋ ਹੁਣ ਆਪਾਂ ਇਬਾਦਤ ਨਾਲ ਖੇਡ ਲਈਏ ਥੋੜਾ ਥੋੜਾ।
ਹੈਲੋ ਹੈਲੋ ਪਾਪਾ, ਓਏ ਵਾਹਿਗੁਰੂ ਵਾਹਿਗੁਰੂ, ਪਾਪਾ ਜੀ ਆਜੋ।
ਆਈ ਆਏ।
ਪਾਪਾ ਜੀ, ਮੈਂ ਤੁਹਾਨੂੰ ਮਿਸ ਕਰ ਰਿਹਾ ਪਾਪਾ। ਹਾਂ, ਹੈਲੋ ਪਾਪਾ।
ਹੁਣ ਪਾਪਾ ਡੇ ਨੂੰ ਜਰਾਬਾਂ ਪਾਉਣ, ਕੋਈ ਕਹੇ ਨਾ ਹੈ ਪਾਪਾ।
ਮੈਂ ਕਿਸੇ ਕਿਸੇ ਦੇ ਕਰਕੇ ਥੋੜੀ ਪਵਾ ਰਿਹਾ,
ਆ ਗਿਆ ਮੇਰਾ ਪਿਆਨੋ।
ਹੂੰ
ਮੈਂ ਆਪ ਪਵਾ ਰਿਹਾ ਹੁਣ। ਮੈਨੂੰ ਐ ਸੀ ਵੀ ਹੁਣ ਪੈਕ ਕਰਨਾ ਹੈ ਵੈਸੇ ਨੂੰ ਥੋੜਾ ਜਿਹਾ।
ਹੂੰ ਚਲੋ ਆ ਗਿਆ ਤੇਰਾ ਪਿਆਨੋ।
ਸਲੀਪਿੰਗ ਪੈਕੇਜ ਆਹ ਬੜੀ ਵਧੀਆ ਚੀਜ਼ ਹੈ ਯਾਰ।
ਬਹੁਤ ਹੀ ਵਧੀਆ ਚੀਜ਼ ਹੈ, ਸਹੀ ਗੱਲ ਹੈ।
ਵੈਸੇ ਇਹਦੇ ਫਸਟ ਟਾਈਮ ਹੀ ਯੂਜ਼ ਕਰ ਰਿਹਾ, ਪਰ ਵਧੀਆ ਲੱਗਿਆ ਮੈਨੂੰ।
ਹਾਂ,
ਹਰ ਪਾਸੇ ਤੇ ਕਵਰ ਹੈ।
ਹੂੰ ਨਿੱਘ ਮਿਲੂਗਾ ਨਾ ਇਹਨੂੰ, ਨਿੱਘ ਦੇ ਨਾਲ ਸੁੱਤੀ ਰਹੂਗੀ।
ਹੂੰ ਨਾਲ ਸਾਈਡਾਂ ਸਪੋਰਟ ਮਿਲਦੀ, ਡਰਦਾ ਨਹੀਂ ਹੈ ਬੱਚਾ।
ਹੂੰ
ਇਹਨੂੰ ਏਦਾਂ ਲੱਗਦਾ ਮੇਰੇ ਨਾਲ ਕੋਈ ਸੁੱਤਾ ਹੋਇਆ।
ਸਹੀ ਗੱਲ।
ਹੂੰ ਨਾ ਲੂਜ਼ ਇਹ, ਟਾਈਟ ਨਹੀਂਗਾ, ਕਾਫੀ ਕਾਫੀ ਜ਼ਿਆਦਾ ਲੂਜ਼ ਹੈ।
ਹਾਂ, ਕਾਫੀ ਲੂਜ਼ ਆ।
ਹੂੰ ਜਦੋਂ ਇਹਨੇ ਲੱਤ ਪੈਰ ਮਾਰਦੇ ਹੋਣਗੇ ਨਾ, ਉਦੋਂ ਹੀ ਹੋਏਗੀ ਵੀ ਮੈਨੂੰ ਉਠਾਓ, ਬਾਹਰ ਕੱਢੋ।
ਹੂੰ ਗੂੜੀ ਨੀਂਦ ਸੁੱਤੀ ਆ।
ਹੂੰ ਬਸ ਇਹਦੀ ਹੁਣ ਮਸਾਜ ਕਰਨੀ ਹੈ ਮੰਮੀ ਨੇ, ਉਹ ਜਦੋਂ ਉੱਠਦੀ ਹੈ ਫਿਰ ਸਵੇਰੇ ਨਾ ਹੋਊਗੀ।
ਹੂੰ।
ਮੰਮੀ ਨੂੰ ਹੁਣ ਪੇਕੇ ਨਹੀਂ ਜਾਣ ਦੇਣਾ, ਜੋ ਮਰਜ਼ੀ ਹੋ ਜੇ। ਪਹਿਲਾਂ ਪੇਕੇ, ਫਿਰ ਮੰਮੀ ਦੀ ਸਹੇਲੀਆਂ, ਹੁਣ ਵਿਹਲੇ ਹੋ ਕੇ ਆਏ ਨੇ ਤਾਂ ਆਪਣੀ ਕੁੜੀ ਨਾਲ ਗੱਲਾਂ ਮਾਰਨ ਲੱਗ ਗਏ ਨੇ।
ਹਾਂ,
ਬਸ
ਸਾਡਾ ਟਾਈਮ ਕਿੱਥੇ ਆ?
ਹੂੰ
ਸੂਟ ਸਾਟ ਦੇਖ ਰਹੇ ਨੇ ਇੱਕ ਦੂਜੇ ਨਾਲ। ਹੈਂ, ਮੈਂ ਪਿੱਛੇ ਕਿਉਂ ਰਵਾਂ? ਕਿਰਨ ਨੇ ਕਿਰਨ ਨੇ ਵੀ ਦੇਖਣੇ ਨੇ। ਹੈ
ਉਹ ਟੇਢੀ ਟੇਢੀ ਜਿਹੀ ਹੋ ਕੇ ਦੇਖ ਰਹੀ ਹੈ, ਗਿਰ ਨਾ ਜੀ ਥੱਲੇ।
ਆ ਦੀਦੀ ਫੋਨ ਕੱਟ ਦੋ।
ਅੱਛਾ।
ਓ ਕਿੱਦਾਂ ਬੋਲੀ ਆ ਨਾ, ਵੇਖ ਆਹ ਦੇਖੋ ਵਲੋਗ ਦੇ ਵਿੱਚ ਕਿੱਡੇ ਮੋਟੇ ਮੂੰਹ ਵਾਲੀ ਮੇਰੀ ਭੈਣ। ਆਹ ਵੇਖੋ, ਆਹ ਵੇਖੋ, ਤੇਰਾ ਬਿੱਲ ਆ ਰਿਹਾ।
ਬਲੌਗ ਬਣਾਈ ਜਾ ਰਹੀ ਕਿੱਧਰ ਬਿੱਲ ਹੈ।
ਆਪ ਆਪਣੀ ਆਵਾਜ਼ ਸੁਣਿਆ ਹੁਣ ਕੱਲ ਵਲੋਗ ਵਿੱਚ
ਹੂੰ
ਦਿਖਾਤੀ, ਏਡਾ ਵੱਡਾ ਮੂੰਹ। ਇੰਨੇ ਬਿਜੀ ਤਾਂ ਮੈਂ ਕਿਹਾ ਟਰੂਡੋ ਨਹੀਂ ਹੁੰਦਾ ਹੋਣਾ, ਨਾ ਮੋਦੀ ਹੁੰਦਾ ਹੋਣਾ।
ਹੂੰ
ਆ ਕੀ ਮੂੰਹ ਚ ਕੱਢੀ ਜਾ ਰਹੇ ਹੋ? ਹਾਂ, ਪੈਨ ਮਾਰ ਰਹੇ ਨੇ ਮੂੰਹ ਚ।
ਪੈਨ ਥੋੜੀ ਹੈ, ਆ ਵੇਖ, ਆ ਵੇਖ, ਟੂਥਪਿਕ
ਆ ਕੀ ਏ?
ਇਹ ਟੁੱਥ ਪਿੱਕੇ
ਏ।
ਇਹ ਕਿੱਦਾਂ ਦੀ ਤਲ-
ਇਹ ਅਮਰੀਕਾ ਤੋਂ ਲਿਆਂਦੀ ਆ, ਆਹ ਦੂਸਰੀ ਏ।
ਲੈ, ਅਮਰੀਕਾ ਦੀ ਟੁੱਥ ਟੁੱਥ ਪਿੱਕੇ।
ਉਹ ਤਲਵਾਰ ਵਰਗੀ ਟੁੱਥ ਪਿਕ ਦਿਖਾਇਓ,
ਆ ਵੇਖ,
ਇਹ ਇਸ ਤਰ੍ਹਾਂ ਜੇ ਜਿਵੇਂ ਫਸ ਜਾਂਦਾ ਨਾ ਦੰਦ 'ਚ, ਉਹ ਧਾਗਾ ਲੱਗਾ ਹੋਇਆ, ਧਾਗੇ ਨਾਲ ਆਇਆ ਉੱਪਰ ਥੱਲੇ ਕਰੋ।
ਆ ਚੁੰਝ ਇਹ ਧਾਗਾ, ਇਹਨੂੰ ਪੇਸਟ ਵੀ ਹੈਗਾ ਲੱਗਾ ਹੋਇਆ।
ਹਾਂਜੀ, ਇਹ ਤਾਂ ਬੜੀ ਘੈਂਟ ਹੁੰਦੀ ਹੈ।
ਦਿਖਾਓ। ਇਹ ਕਿੱਦਾਂ ਟੁੱਥ ਪਿਕ ਹੈ?
ਆ ਥੱਲੋਂ ਧਾਗਾ ਜਿਹਾ ਜਿਹੜਾ, ਇਹ ਦੰਦਾਂ ਦੀ ਸਫਾਈ ਕਰਨ ਵਾਸਤੇ ਆ।
ਇਹ ਧਾਗਾ ਜਿਹਾ ਇਹ ਚੀਰ ਦੇ ਵਿੱਚ ਵੜ ਜਾਂਦਾ ਹੈ ਦੰਦ ਦੇ।
ਇਹ ਇਹਦੇ ਨਾਲ ਪੇਸਟ ਲੱਗਾ ਥੋੜਾ ਥੋੜਾ, ਹਲਕਾ ਹਲਕਾ।
ਇਹ ਹੁਣ ਮੂੰਹ 'ਚ ਤਲਵਾਰ।
ਫਰੈਸ਼ਨੈਸ ਆ ਜਾਂਦੀ ਮੂੰਹ ਦੇ ਵਿੱਚ ਇਹਦੇ ਨਾਲ।
ਹੂੰ।
ਚਲੋ ਹੁਣ ਗੱਲ ਨਾ ਬਦਲੋ। ਕੀ ਗੱਲ ਮੰਮੀ, ਇੰਨਾ ਬਿਜੀ ਕਿਉਂ ਹੁੰਦੇ ਹੋ ਤੁਸੀਂ? ਨਹੀਂ ਹੁਣ ਆਹ ਕਿੰਨੇ ਜਣਿਆਂ ਨੂੰ ਤੁਸੀਂ ਵਿਹਲਾ ਕਰ ਰੱਖਿਆ, ਮੈਂ, ਵੀਰਾ, ਭਾਬੀ, ਕਿਰਨ।
ਤੇ ਤੁਸੀਂ ਤਾਂ ਤੁਸੀਂ ਤਾਂ ਇੱਥੇ ਰਹਿਣਾ ਮੇਰੇ ਕੋਲ ਹੀ।
ਇਬਾਦਤ ਵਿਚਾਰੀ ਸੋ ਗਈ ਏ। ਇਬਾਦਤ ਸੋ ਗਈ ਵਿਚਾਰੀ, ਉਹ ਕਰ ਕਰਕੇ ਦਾਦੀ ਦਾਦੀ।
ਵੇਟ ਕਰ ਕਰਕੇ ਵੀ ਦਾਦੀ ਨਾਲ ਗੱਲਾਂ ਕਰਾਂ।
ਇਹ ਮਾਲਿਸ਼ ਕਰਾਣੀ ਸੀ, ਮਾਲਿਸ਼ ਕਰਾਣੀ ਸੀ।
ਉਹ ਤਾਂ ਸੁੱਤੀ ਰਹਿੰਦੀ। ਕੀ? ਅੱਜ ਤਾਂ ਕੀਤੀ ਮਾਲਿਸ਼ ਇਹਦੀ।
ਉਹ ਸਵੇਰੇ ਕੀਤੀ ਨਾ, ਹੁਣ ਸ਼ਾਮੀ ਕਰੇਗੀ, ਸਵੇਰੇ ਤਾਂ ਹੀ ਨਾ ਆਏਗੀ ਨਾ।
ਮੈਂ ਇਹਨੂੰ ਆ ਦਾਂਗੀ।
ਤੁਹਾਨੂੰ ਆਪਣੀ ਕੁੜੀ ਪਿਆਰੀ, ਮੇਰੀ ਕੁੜੀ ਪਿਆਰੀ ਨਹੀਂ।
ਕਿਵੇਂ ਨਹੀਂ ਪਿਆਰੀ ਤੈਨੂੰ? ਕਿਉਂ ਪਤਾ ਨਹੀਂ ਪਿਆਰੀ?
ਫਿਰ ਕਿਉ- ਕਿਉਂ ਨਹੀਂ ਮਾਲਿਸ਼ ਕਰ ਰਹੇ?
ਕੀਤੀ ਤਾਂ ਹੈ ਸਵੇਰੇ, ਨਵਾਇਆ ਵੀ ਹੈ ਸਵੇਰੇ।
ਹੁਣ ਕਿਉਂ ਨਹੀਂ ਕੀਤੀ?
ਤੂੰ ਨਹਾ ਲੈ ਹੁਣ ਤਾਂ, ਗੀਜ਼ਰ ਗਰਮ ਹੋਇਆ ਪਾਣੀ।
ਮੈਂ ਨਹੀਂ ਨਹਾਉਂਦਾ।
ਸਵੇਰੇ ਲਾਈਟ ਨਹੀਂ ਸੀਗੀ, ਚੱਲ।
ਨਾ ਐਨ ਸਿਰ ਤੂੰ ਤਾਂ ਹੀ ਮੁਸ਼ਕ ਆਈ ਜਾ ਰਹੀ
ਨਾ,
ਜਾ ਫਿਰ ਨਹਾ ਲੈ।
ਹੈ।
ਮੈਂ ਨਹੀਂ ਨਹਾਉਂਦਾ, ਸਵੇਰੇ ਨਹਾਵਾਂਗਾ।
ਹਾਂ,
ਹੁਣ ਨਹਾ ਕੇ ਸੋ ਲੈ, ਸਵੇਰੇ ਪਤਾ ਨਹੀਂ ਹੈਗਾ।
ਮੈਂ ਮੈਂ ਸਵੇਰੇ ਸਵੇਰੇ ਸਭ ਤੋਂ ਪਹਿਲਾਂ ਮੈਂ ਨਹਾਵਾਂਗਾ।
ਇੱਧਰ ਪਾਣੀ ਤੇ ਦੋ ਡੱਬੇ ਪਾਏ ਨੇ ਬਸ।
ਮੈਨੂੰ ਕਿਸੇ ਨੇ ਮੈਨੂੰ ਉਠਾ ਦੇ, ਮੈਂ ਸਭ ਤੋਂ ਪਹਿਲਾਂ ਨਹਾ ਲੈਣਾ।
ਮੈਂ ਪਾਣੀ ਗਰਮ ਕਰਕੇ ਰੱਖਿਆ ਹੋਇਆ, ਕਹਿੰਦੇ ਨਹਾ ਤੇ।
ਮੇਰੇ ਤੋਂ ਪਹਿਲੇ ਕੋਈ ਵੀ ਨਹੀਂ ਉੱਠਦਾ।
ਮੈਂ ਸਿਰ ਧੋਣਾ ਨਾ, ਸਵੇਰੇ ਸਿਰ ਧੋਵਾਂਗਾ। ਮੈਂ ਆਪਣੇ ਪੇਕੇ ਆਇਆ ਹੋਇਆ, ਤੁਸੀਂ ਆਪਣੇ ਪੇਕੇ ਗਏ ਹੋ। ਹੁਣ ਸਾਡੇ ਪੇਕੇ ਨਾਲ ਵੀ ਸਾਨੂੰ ਵੀ ਬਹਿ ਲੈਣ ਦਿਓ।
ਮੈਂ ਤਾਂ ਮੈਂ ਤਾਂ ਆਪਣੇ ਮੈਂ ਤਾਂ ਆਪਣੇ ਸਹੁਰੇ ਆਈ ਹਾਂ ਪੇਕੇ ਤੋਂ।
ਨਹੀਂ, ਤੁਸੀਂ ਆਪਣੇ ਸਹੁਰੇ, ਤੁਸੀਂ ਤਾਂ ਇੱਥੇ ਰਹਿੰਦੇ ਹੋ, ਤੁਹਾਡੇ ਕਿਹੜੇ ਸਹੁਰੇ ਨੇ ਇਹ? ਸਹੁਰੇ ਸੂਰੇ ਵਾਲਾ ਸਿਸਟਮ ਤਾਂ ਤੁਹਾਡਾ ਹੁਣ ਬੜਾ ਪੁਰਾਣਾ ਹੋ ਗਿਆ।
ਤੁਹਾਡੀ ਸੱਸ ਜਾਂ ਸਹੁਰਾ ਹੈਗੇ?
ਹੈਂ?
ਤੁਹਾਡੀ ਸੱਸ ਜਾਂ ਸਹੁਰਾ ਹੈਗੇ?
ਹੈ ਤਾਂ ਸਹੁਰਾ ਪਰਿਵਾਰ।
ਨਾ
ਸਹੁਰਾ ਪਰਿਵਾਰ ਇਹ ਤੁਹਾਡਾ
ਸਹੁਰਿਆਂ ਘਰ ਜਿੱਥੇ ਵਿਆਹੀ ਆਈ ਸੀ ਮੈਂ, ਸਹੁਰਾ ਪਰਿਵਾਰ।
ਨਾ, ਹੁਣ ਤੁਹਾਡਾ ਆਪ ਦਾ ਘਰ ਹੈ, ਸਹੁਰਾ ਘਰ ਦੇਂਗੇ ਤੁਹਾਡਾ।
ਆਪਦਾ ਘਰ ਹੈ, ਤੁਸੀਂ ਆਪ ਬਣਾਇਆ। ਤੁਸੀਂ ਸੱਸ ਹੋਣ
ਹਾਂ, ਉਹ ਕਹਿਣਗੇ ਨਾ ਪੇਕੇ ਸਹੁਰੇ ਕਹਿਣ ਬਗਾਨੀ ਆਪਣਾ ਕਿਹਨੂੰ ਆਖੀਏ। ਹੁਣ ਇਹਨੂੰ ਤੁਸੀਂ ਆਪਣਾ ਕਹਿੰਦੇ ਹੋ।
ਹੂੰ।
ਦਾਦ ਚਾਚੂ ਜੀ,
ਜਿੱਥੇ ਤੁਹਾਡੀ ਰੂਹ ਵਸਦੀ ਏ।
ਫਿਰ ਵੀ ਜੋ ਮਰਜ਼ੀ ਏ, ਨਹੀਂ, ਜੋ ਮਰਜ਼ੀ, ਫਿਰ ਵੀ ਨਾਮ ਤਾਂ ਮੇਰੇ ਸਹੁਰੇ ਦਾ ਹੀ ਚੱਲੇਗਾ, ਇਹ ਤਾਂ ਗੱਲ ਨਹੀਂ।
ਦਾਦ ਦਾਦਕਿਆਂ 'ਚ ਸਾਰਿਆਂ ਤੋਂ ਵੱਡਾ।
ਨਹੀਂ, ਨਾਮ ਤਾਂ ਮੇਰੇ ਦਾਦੇ ਦਾ ਰਹਿੰਦੀ ਦੁਨੀਆ ਤੱਕ ਰਹਿਣਾ ਜਦੋਂ ਤੱਕ ਅਸੀਂ ਰਹਾਂਗੇ।
ਫੇਰ ਫੇਰ ਫੇਰ
ਬੱਚੇ ਸਾਡੇ ਨਾਂ ਯਾਦ ਕਰਨ ਸਾਡੇ ਦਾਦੇ ਨੂੰ, ਗੱਲ ਵੱਖਰੀ ਹੈ, ਪਰ ਰੂਟਸ ਰੂਟਸ ਤਾਂ ਹੋਣਗੀਆਂ ਨਾ।
ਹੂੰ, ਕਿਉਂ ਨਾ ਕਰਨਗੇ? ਕਿਉਂ ਨਹੀਂ ਕਰਨਗੇ?
ਨਹੀਂ, ਯਾਦ ਕਰਨਗੇ।
ਬੱਚਿਆਂ ਨੇ ਦੇਖਿਆ ਨਹੀਂ ਨਾ,
ਦਾਦੇ ਦਾ ਹੀ।
ਉਹੀ ਸਾਡੇ ਬੱਚੇ ਨਾ ਆਪਣੇ ਦਾਦੇ ਨੂੰ, ਆਪਣੇ ਦਾਦਾ ਦਾਦੀ ਨੂੰ ਯਾਦ ਕਰਨਗੇ, ਸਾਡੇ ਦਾਦੇ ਨੂੰ ਸ਼ਾਇਦ ਨਾ ਯਾਦ ਕਰਨ।
ਸਾਡੇ ਬੱਚਿਆਂ ਨੇ ਆਪਦਾ ਆਪਣੇ ਦਾਦੇ ਨੂੰ ਯਾਦ ਰੱਖਿਆ।
ਹੂੰ ਹੂੰ।
ਜਿਵੇਂ ਅਸੀਂ ਆਪਣੇ ਦਾਦੇ ਨੂੰ ਯਾਦ ਕਰਦੇ ਹਾਂ, ਆਪਣੇ ਦਾਦੇ ਦੇ ਦਾ ਬਸ ਉਹੀ ਹੈ।
ਤੁਸੀਂ ਦੇਖਿਆ ਨਾ ਆਪਣਾ ਦਾਦਾ, ਇਹਨਾਂ ਨੇ ਕਿਹੜਾ ਦੇਖਿਆ? ਤੁਹਾਡਾ ਦਾਦਾ ਇਹਨਾਂ ਨੇ ਤਾਂ ਨਹੀਂ ਦੇਖਿਆ, ਇਹਨਾਂ ਨੇ ਆਪਣਾ ਦਾਦਾ ਦੇਖਿਆ।
ਤਾਂ ਹੀ ਤਾਂ ਉਹੀ ਗੱਲ ਕਰ ਰਹੇ ਨਾ, ਹਰ ਕੋਈ ਆਪਣੇ ਦਾਦਾ ਦਾਦੀ ਨੂੰ ਯਾਦ ਕਰਦਾ ਜਾਂ ਫਿਰ ਆਪਣੇ ਪੜਦਾਦੇ ਨੂੰ ਉਹ ਯਾਦ ਕਰਦਾ ਜਿਹਨੇ ਦੇਖਿਆ ਹੁੰਦਾ ਆਪਣਾ ਪੜਦਾਦਾ ਮਿਲਿਆ ਹੋਵੇ।
ਹੂੰ, ਇਹਨਾਂ ਨੇ ਆਪਣਾ ਦਾਦਾ ਦੇਖਿਆ। ਦੇਖਿਆ ਹੋਵੇ, ਜਿਹਦਾ ਪਿਆਰ ਮਿਲਿਆ ਹੋਵੇ। ਤੇ ਇਹਨਾਂ ਤਾਂ ਦੇਖਿਆ ਹੀ ਨਹੀਂ, ਇਹਨਾਂ ਨੂੰ ਕੀ ਪਤਾ।
ਇਹਨਾਂ ਨੂੰ ਪਤਾ ਹੀ ਕੋਈ ਨਹੀਂ।
ਹੁਣ ਤੁਸੀਂ ਦਾਦੀ ਨਹੀਂ ਦੇਖੀ, ਤੁਹਾਨੂੰ ਕੀ ਪਤਾ ਦਾਦੀ ਦਾ ਪਿਆਰ।
ਸਹੀ ਗੱਲ ਹੈ, ਸਾਨੂੰ ਪਤਾ ਹੀ ਨਹੀਂ ਦਾਦੀ ਬਾਰੇ ਕੁਝ।
ਹੂੰ।
ਬਸ ਮੰਮੀ, ਰੋਣਾ ਨਿਕਲ ਜਾਣਾ ਮੇਰਾ ਦਾਦੀ ਦੀ ਯਾਦ ਵਿੱਚ।
ਉਹ ਦਾਦੀ ਦੀ ਯਾਦ ਤੇ ਦਾਦੀ ਦੇਖੀ ਕੋਈ ਦਾਦੀ ਦੀ ਯਾਦ ਆ।
ਮੇਰੇ ਦਾਦੇ ਨੇ ਮੈਨੂੰ ਸਭ ਤੋਂ ਜ਼ਿਆਦਾ ਪਿਆਰ ਕੀਤਾ ਹੈ।
ਹੂੰ।
ਮੈਨੂੰ ਨਹੀਂ ਕੀਤਾ, ਮੈਨੂੰ ਮੈਨੂੰ ਕੁੱਟਦਾ ਹੁੰਦਾ ਸੀ ਮੇਰਾ ਦਾਦਾ ਖੁੰਡੀ ਨਾਲ। ਦਾਦਾ
ਇਹ ਬਾਥਰੂਮ ਵਿੱਚ ਵੜ ਜਾਂਦਾ ਸੀ ਨਾ।
ਇਸੇ ਇਸੇ ਕਮਰੇ 'ਚ ਇਸੇ ਕਮਰੇ 'ਚ ਸੌਂਦੇ ਸੀ।
ਨਹੀਂ, ਬਾਥਰੂਮ ਵਿੱਚ ਵੜ ਜਾਂਦਾ ਸੀ ਨਾ ਇਹ, ਤੇ ਇਹ ਬੈਠਾ ਹੁੰਦਾ ਸੀ ਬਾਥਰੂਮ ਕਰਦਾ, ਤਾਂ ਉਧਰ ਦਾਦੀ ਨੇ ਉੱਠ ਨਿਕਲ, ਉਹਨੇ ਖੁੰਡੀ ਚੱਕ ਕੇ ਮਾਰਨੀ, ਖੁੰਡੀ ਮਾਰਦਾ ਸੀ, ਨਿਕਲ ਬਾਹਰ, ਨਿਕਲ ਬਾਹਰ, ਮੈਨੂੰ ਵੜਨ ਦੇ ਬਾਥਰੂਮ।
ਖੁੰਡੀ ਮਾਰਦਾ ਸੀ ਮੇਰਾ ਦਾਦਾ ਮੈਨੂੰ। ਉਹ ਐਵੇਂ ਸੀ ਨਾ, ਪਹਿਲਾਂ ਨਾ ਪੁਰਾਣਾ ਘਰ ਹੁੰਦਾ ਸੀ, ਉਹ ਬਾਥਰੂਮਾਂ 'ਚ ਗਰਮੀਆਂ ਗੁਰਮੀਆਂ ਹੁੰਦੀਆਂ ਸੀ, ਗਰਮੀ ਲੱਗਦੀ, ਮੈਂ ਦਰਵਾਜ਼ਾ ਖੋਲ ਕੇ ਬਾਥਰੂਮ ਬੈਠ ਜਾਂਦਾ ਹੁੰਦਾ ਸੀ। ਛੋਟਾ ਜਿਹਾ ਹੁੰਦਾ ਸੀ, ਅਗਮ ਤੋਂ ਵੀ ਛੋਟਾ।
ਹਾਂ, ਫਿਰ ਅਗਮ ਵਾਂਗੂ ਕਰਦੇ ਤੁਸੀਂ, ਇਹ ਵੀ ਐਵੇਂ
ਹਾਂ,
ਹਾਂ।
ਕਰਦਾ।
ਇਹ ਵੀ ਐਵੇਂ ਕਰਦੇ ਨਾ, ਗਰਮੀ ਲੱਗਦੀ ਸੀ, ਦਰਵਾਜ਼ਾ ਦਾਦੇ ਨੇ ਆਣਾ ਖੁੰਡੀ ਚੱਕ ਕੇ, ਨਿਕਲ ਬਾਹਰ, ਬੈਠੇ ਬੈਠੇ ਨੂੰ ਉਠਾ ਦੇਣਾ। ਉਹ ਬੜੀਆ ਕਾਮੇਡੀ ਹੁੰਦੀ ਸੀ ਉਦੋਂ ਵੀ ਯਾਰ। ਸਹੀ ਗੱਲ ਏ।
ਆਹੀ ਕਮਰਾ ਸੀਗਾ ਜਿੱਥੇ ਮੈਂ ਤੇ ਮੇਰਾ ਦਾਦਾ ਸੌਂਦੇ ਸੀਗੇ।
ਆਈ ਕ
ਹੂੰ।
ਇੱਧਰ ਮੇਰੇ ਦਾਦੇ ਦਾ ਹੁੰਦਾ ਸੀ ਬੈੱਡ, ਇੱਧਰ ਮੇਰਾ ਹੁੰਦਾ ਸੀ।
ਸਹੀ ਗੱਲ।
ਆ ਇੱਧਰ ਬਬਲੂ ਦਾ ਬੈੱਡ ਹੁੰਦਾ ਸੀ।
ਇੱਧਰ ਇੱਧਰ ਆਮੋ ਸਾਹਮਣੇ ਸੌਂਦੇ ਹੁੰਦੇ ਸੀ।
ਹੋਰ।